ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਚੌਦਾਂ ਹਜ਼ਾਰ ਚਾਰ ਸੌ ਨੱਬੇ ਐਫ ਆਈ ਆਰ ਦਰਜ ਕੀਤੀਆਂ ਨੇ, ਤੇਈ ਹਜ਼ਾਰ ਅਠੱਤੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Mohali ਵਿੱਚ ਪਿਓ ਪੁੱਤ ਦੋ ਵਿਅਕਤੀਆਂ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਤਿੰਨ ਵਿਅਕਤੀਆਂ ਵੱਲੋਂ ਦੁਕਾਨ ਦੇ ਵਿੱਚ ਦਾਖਲ ਹੋ ਕੇ ਪਿਓ ਪੁੱਤ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਦੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਮਾਮਲਾ Mohali ਦੇ ਫੇਸ ਦਸ ਦਾ ਹੈ, ਜਿੱਥੇ ਮੈਡੀਕਲ ਦੀ ਦੁਕਾਨ ਕਰਨ ਵਾਲੇ ਵਿਅਕਤੀਆਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਉਹਨਾਂ ਦੇ ਗੁਆਂਢ ਵਿੱਚ ਹੀ ਮੈਡੀਕਲ ਦੀ ਦੁਕਾਨ ਚਲਾ ਰਹੇ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਹਨਾਂ ਦੀ ਆਪਸ ਵਿੱਚ ਲੜਾਈ ਹੁੰਦੀ ਰਹਿੰਦੀ ਹੈ। ਕੁਝ ਮਹੀਨੇ ਪਹਿਲਾਂ ਵੀ ਗੁਆਂਢੀ ਦੁਕਾਨਦਾਰ ਨੇ ਪਿਸਟਲ ਦਿਖਾ ਕੇ ਇਹਨਾਂ ਨੂੰ ਡਰਾਇਆ ਧਮਕਾਇਆ ਸੀ, ਜਿਸ ਦੀ ਫੇਸ ਗਿਆਰਾਂ ਥਾਣੇ ਦੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਸੀ। ਹੁਣ ਫਿਰ ਇਹਨਾਂ ਵੱਲੋਂ ਬਾਹਰੋਂ ਆਦਮੀ ਬੁਲਾ ਕੇ ਦੁਕਾਨ ਵਿੱਚ ਦਾਖਲ ਹੋ ਕੇ ਪਿਓ ਪੁੱਤ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ। ਸੂਚਨਾ ਮਿਲਣ ਤੇ ਪੁਲਿਸ ਨੇ ਐਕਸ਼ਨ ਲੈਂਦਿਆਂ ਐਫ ਆਈ ਆਰ ਦਰਜ ਕਰਕੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਿਓ ਪੁੱਤ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਆਦਮੀ ਅਜੇ ਫਰਾਰ ਹੈ, ਉਸ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸਾਹਮਣੇ ਆਈ ਸੀ ਕੈਮਿਸਟ ਦੀ ਸ਼ਾਪ ਤੇ, ਉਸ ਨੂੰ ਲੈ ਕੇ ਹੁਣ ਤੱਕ ਦੀ ਕਾਰਵਾਈ ਕੀ?
ਬੇਸਿਕਲੀ ਇੱਕ ਹਰਮਨਦੀਪ ਸਿੰਘ ਬਿੰਦਰਾ ਹੈ, ਜਿਹੜਾ ਦਸ ਸੌ ਪੰਜਾਹ ਫੇਜ਼ ਦਸ 'ਚ ਅ, ਰਹਿਣ ਵਾਲਾ ਹੈ ਤੇ ਇਹਨਾਂ ਦੀ ਇਹ ਬਿੰਦਰਾ ਫਾਰਮੇਸੀ ਤੇ ਤਿੰਨ ਬੰਦਿਆਂ ਨੇ ਇਹਦੇ ਤੇ ਅਟੈਕ ਕੀਤਾ ਸੀਗਾ, ਜਿਹੜਾ ਕਿ ਵ- ਜਦੋਂ ਇਨਵੈਸਟੀਗੇਸ਼ਨ ਕੀਤੀ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ ਬਵੰਜਾ ਡੇਟਡ ਇੱਕ ਪੰਜ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਛੱਬੀ ਦੀ ਦੋ, ਇੱਕ ਸੌ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ ਬਟਾ ਦੋ ਇਕਾਹਠ ਬੀ ਐਨ ਐਸ ਥਾਣਾ ਫੇਜ਼ ਗਿਆਰਾਂ ਦਰਜ ਕੀਤੀ ਸੀ। ਅਤੇ ਉਸ ਤੋਂ ਬਾਅਦ ਅ, ਸਾਡੇ ਐਸ ਐਚ ਓ ਸਾਹਿਬ ਦੀਆਂ ਆਪਣੀਆਂ ਟੀਮਾਂ, ਐਸ ਐਚ ਓ ਫੇਜ਼ ਗਿਆਰਾਂ ਅਮਨ ਬੈਦਵਾਨ ਦੀ ਅਤੇ ਨਾਲ ਵੱਖਰੀਆਂ ਵੱਖਰੀਆਂ ਟੀਮਾਂ 'ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਸੀ ਨਿਰਮਲ ਸਿੰਘ ਕਾਂਡਾ ਅਤੇ ਉਹਦੇ ਨਾਲ ਪਰਿਵਾਰ ਦੇ ਜੀ ਜਸਕਰਨ ਸਿੰਘ, ਸੰਤ ਸਿੰਘ, ਨਰੇਸ਼ ਕੁਮਾਰ, ਐਨ ਕੇ ਵਰਮਾ, ਅਤੇ ਇਹਨਾਂ ਦੇ ਨਾਲ ਜਿਹੜੇ ਮੇਨ ਜਿਹੜੇ ਇਹਨਾਂ ਨੇ ਹਾਇਰ ਕੀਤੇ ਸੀ ਬੰਦੇ, ਉਹ ਸੀਗੇ ਗੁਰਜੀਤ ਸਿੰਘ ਅ, ਰੁੜਕੇ ਦਾ, ਸਾਜਿਦ ਪਰਵੇਜ਼ ਅ, ਜਿਹੜਾ ਕਿ ਹੈਗਾ ਨਿਜ਼ਾਮਪੁਰ ਚੰਡੀਗੜ੍ਹ ਦਾ ਸੀਗਾ, ਪ੍ਰਤਾਪ ਹੈ ਜਿਹੜਾ ਕਿ ਜ਼ੀਰ ਅ, ਕ੍ਰਿਸ਼ਨਾ ਅ, ਇਨਕਲੇਵ ਜ਼ੀਰਕਪੁਰ ਦਾ ਰਹਿਣ ਵਾਲਾ ਹੈ। ਇਹ ਸਾਰਿਆਂ ਨੇ ਅ, ਇਹਨਾਂ ਨੂੰ ਆ ਕੇ ਅ, ਕੀ ਕਹਿੰਦੇ ਅਸੀਂ ਉਹ ਜਦੋਂ ਸੀ ਸੀ ਟੀ ਵੀ ਫੁਟੇਜ ਖੰਗਾਲੀਆਂ ਸੀਗੀਆਂ ਅਤੇ ਇਹਨਾਂ ਦੇ ਅ, ਅਸੀਂ ਟੈਕਨੀਕਲ ਸਰਵਿਸਿਜ਼ ਦੇ ਰਾ- ਰਾਹੀਂ ਅਸੀਂ ਉਹਨਾਂ ਦੇ ਫੋਨਾਂ ਤੋਂ ਇਹ ਬੰਦੇ ਟਰੇਸ ਕੀਤੇ ਸੀਗੇ। ਇਹਦੇ ਵਿੱਚ ਇੱਕ ਬੰਦਾ ਹੋਰ ਉਹਨਾਂ ਨੇ ਸਾਨੂੰ ਦੱਸਿਆ, ਉਹ ਵੀ ਛੇਤੀ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਾਂਗੇ। ਟੋਟਲ ਇਹਦੇ
ਰੀਜ਼ਨ ਕੀ ਰਿਹਾ ਸਰ? ਕਿਉਂਕਿ ਸੀਸੀਟੀਵੀ ਦਿਖ ਰਿਹਾ ਕਿ ਬੜੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਭੱਜਦੇ ਨਜ਼ਰ ਆ ਰਹੇ ਨੇ।
ਇਹ ਬੇਸਿਕਲੀ ਇਹਨਾਂ ਦਾ ਆਪਸ 'ਚ ਉੱਥੇ ਅ, ਅ, ਨਿਰਮਲ ਕਾਂਡੇ ਦੇ ਹੋਣਾਂ ਦੀ ਵੀ ਆਪਣੀ ਫਾਰਮੇਸੀ ਦੀ ਦੁਕਾਨ ਹੈ ਅਤੇ ਇਹ ਉੱਥੇ ਇਹਨਾਂ ਦਾ ਪਹਿਲਾਂ ਵੀ ਦੋ ਤਿੰਨ ਵਾਰ ਇਹਨਾਂ 'ਤੇ ਅ, ਅ, ਕੀ ਕਹਿੰਦੇ ਝਗੜਾ ਹੋਇਆ ਅਤੇ ਉਹਦੇ 'ਚ ਵੀ ਇਹ ਨਿਰਮਲ ਕਾਂਡੇ ਵਗੈਰਾ ਨੇ ਸਾਰਾ ਇਹ ਅ, ਇਹ ਸਾਰਾ ਅ, ਰਚਾਇਆ ਸੀ ਸਾਜ਼ਿਸ਼।
ਤਾਂ ਕੋਈ ਰਿਕਵਰੀ ਵਗੈਰਾ ਵੀ ਹੋਈ ਜਿਹੜੇ ਅਕਿਊਜ਼ਡ ਫੜੇ ਗਏ ਨੇ ਸਰ?
ਹਾਂਜੀ, ਉਹਦੇ ਅ, ਅ, ਕੀ ਕਹਿੰਦੇ ਉਹਨਾਂ ਕੋਲ ਅਰੈਸਟ ਕੀਤੀ ਹੈ ਅਤੇ ਉਹਨਾਂ ਕੋਲ ਜਿਹੜਾ ਜਿਹੜਾ ਅ, ਚੀਜ਼ ਰਿਕਵਰ ਕੀਤਾ ਹੈ, ਉਹਦੇ ਬਾਰੇ ਉੱਥੇ ਉੱਨੀ ਨੰਬਰ ਖਾਨਾ ਉੱਨੀ ਨੰਬਰ 'ਚ ਲਿਖਿਆ ਗਿਆ।
ਜਿਹੜੇ ਫੜੇ ਗਏ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਹਾਇਰ ਕੀਤੇ ਸੀਗੇ ਸਰ?
ਇਹ ਹਾਂਜੀ, ਉਹਨਾਂ ਦੀ ਅਸੀਂ ਇਹਦੀ ਅ, ਵੱਖਰੇ ਤੌਰ 'ਤੇ ਤੁਹਾਨੂੰ ਦੱਸ ਦਿਆਂਗੇ ਅ, ਇਹਨਾਂ ਦੀ ਅ, ਜਿਹੜੀ ਐਂਟੀਸੀਡੈਂਟਸ ਵੈਰੀਫਾਈ ਕਰਕੇ, ਕਿਉਂਕਿ ਇਹਨਾਂ ਨੂੰ ਹੁਣ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਰੋਪੜ ਜੇਲ੍ਹ ਭੇਜਿਆ ਜਾ ਚੁੱਕਾ ਹੈ।
ਸਰ, ਦੁਕਾਨਦਾਰ ਦਾ ਇਲਜ਼ਾਮ ਲਾਉਣਾ ਵੀ ਅਜੇ ਜਿਹੜੇ ਗ੍ਰਿਫਤਾਰ ਕੀਤੇ ਸੀ ਉਹ ਤਿੰਨ ਜਣੇ ਨੇ, ਉਹ ਤਿੰਨ ਚਾਰ ਹਜੇ ਫਰਾਰ ਚੱਲਦੇ ਆ ਰਹੇ।
ਨਹੀਂ ਜੀ, ਇਹਦੇ ਵਿੱਚ ਇਹ ਚਾਰਾਂ ਦੀ ਅਰੈਸਟ ਪਹਿਲਾਂ ਪੈ ਚੁੱਕੀ ਹੈ ਐਂਟੀਸਪੇਟਰੀ ਬੇਲ ਹੋ ਕੇ, ਅਤੇ ਤਿੰਨਾਂ ਦੀ ਇਹਨਾਂ ਦੀ ਅਰੈਸਟ ਪੈ ਚੁੱਕੀ ਹੈ। ਇੱਕ ਬੰਦਾ ਅਸੀਂ ਇਸ ਕਰਕੇ ਨੋਮੀਨੇਟ ਮਤਲਬ ਨਾਮ ਨਹੀਂ ਦੱਸਿਆ, ਕਈ ਵਾਰ ਬੰਦਾ ਆਪਣੀ ਅਰੈਸਟ ਅਵੇਡ ਕਰਦਾ ਹੈ।
ਇੱਕ ਬੰਦੇ ਫਰਾਰ ਹੈ ਫਿਰ।
ਹਾਂ, ਇੱਕ ਬੰਦਾ ਫਰਾਰ ਹੈ, ਸੱਤਾਂ ਦੀ ਅਰੈਸਟ ਪੈ ਚੁੱਕੀ ਹੈ।